ਦੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਇਸ ਪੰਜਾਬੀ ਗਾਇਕ ਦੇ ਨਵੇਂ ਗੀਤ ਨੂੰ ਲੈ ਕੇ ਹੰਗਾਮਾ, ਸੀਐਮ ਮਾਨ ਤੱਕ ਪਹੁੰਚੀ ਸ਼ਿਕਾਇਤ, ਜਾਣੋ ਕੀ ਹੈ ਪੂਰਾ ਮਾਮਲਾ। ਚੰਡੀਗੜ੍ਹ। ਪੰਜਾਬ ਵਿੱਚ ਬੰਦੂਕ ਸੱਭਿਆਚਾਰ ਵਿਰੁੱਧ ਸਰਕਾਰ ਦੀਆਂ ਲਗਾਤਾਰ ਚੇਤਾਵਨੀਆਂ ਦੇ ਬਾਵਜੂਦ ਮਸ਼ਹੂਰ ਪੰਜਾਬੀ ਗਾਇਕ ਆਰਨੇਤ ਅਤੇ ਗੁਰਲੇਸ਼ ਅਖਲਤਰ ਦਾ ਨਵਾਂ ਗੀਤ ਤਿੰਨ ਸੌ ਪੰਦਰਾਂ ਗੰਭੀਰ ਵਿਵਾਦ ਵਿੱਚ ਘਿਰ ਗਿਆ ਹੈ ਤੇ ਇਸ ਗੀਤ ਦੇ ਖੁੱਲ੍ਹੇਆਮ ਹਥਿਆਰ ਦਿਖਾ ਕੇ ਹਿੰਸਾ ਹਿੰਸਾ ਅਤੇ ਗੈਂਗਸਟਰ ਸੱਭਿਆਚਾਰ ਉੱਤੇ ਉਤਸ਼ਾਹਿਤ ਕਰਨ ਦਾ ਦੋਸ਼ ਲਗਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਇਸ ਵਿਰੁੱਧ ਮੁੱਖ ਮੰਤਰੀ ਕੋਲ ਸ਼ਿਕਾਇਤ ਪਹੁੰਚੀ ਹੈ। ਗਾਣੇ ਵਿੱਚ ਵਿਵਾਦਪੂਰਨ ਕੀ ਹੈ? ਦੋ ਹਫ਼ਤੇ ਪਹਿਲਾਂ ਹੀ ਰਿਲੀਜ਼ ਹੋਏ ਇਸ ਗੀਤ ਤੇ ਯੂਟਿਊਬ ਤੇ ਹੁਣ ਤੱਕ ਸੈਂਤੀ ਲੱਖ ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ ਹੈ। ਵਿਵਾਦ ਦਾ ਮੁੱਖ ਕਾਰਨ ਇਸ ਵੀਡੀਓ ਦੇ ਬੋਲ ਹਨ। ਗੀਤ ਦੀ ਵੀਡੀਓ ਖੁੱਲ੍ਹੇਆਮ ਹਥਿਆਰ ਨੂੰ ਪ੍ਰਦਰਸ਼ਿਤ ਕਰਦੀ ਹੈ ਅਤੇ ਇਸ ਗੈਂਗਸਟਰ ਦੀ ਤਸਵੀਰ ਨੂੰ ਮਹਿਮਾ ਦਿੰਦੀ ਹੈ। ਬਿਗਦੀ ਮੰਡਲੀ ਦੀਆਂ ਭੱਜ ਭਜਦਾਨ ਭਵਾਂਡੀ ਉੱਨੀ ਸੌ ਅੱਸੀ ਦੀ ਜੱਸੀ ਤਿੰਨ ਸੌ ਪੰਦਰਾਂ, ਜਿਸ ਦਾ ਅਰਥ ਹੈ ਕਿ ਉੱਨੀ ਸੌ ਅੱਸੀ ਵਿੱਚ ਬਣੀ ਤਿੰਨ ਸੌ ਪੰਦਰਾਂ ਬੋਰ ਦੀ ਬੰਦੂਕ ਦੁਸ਼ਮਣ ਗੈਂਗ ਨੂੰ ਭਜਾ ਦਿੰਦੀ ਹੈ। ਸੀਐਮ ਮਾਨ ਅਤੇ ਡੀਜੀਪੀ ਨੂੰ ਸ਼ਿਕਾਇਤ ਭੇਜੀ ਗਈ ਅਤੇ ਇਸ ਮਾਮਲੇ ਦਾ ਨੋਟਿਸ ਲੈਂਦਿਆਂ ਜਲੰਧਰ ਨਿਵਾਸੀ ਅਤੇ ਭਾਜਪਾ ਪੰਜਾਬ ਵਪਾਰ ਸੈੱਲ ਦੇ ਡਿਪਟੀ ਕਨਵਰ ਰਵਿੰਦਰ ਸ਼ਰਮਾ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਰਸਮੀ ਸ਼ਿਕਾਇਤ ਪੱਤਰ ਭੇਜਿਆ ਗਿਆ ਤੇ ਉਹਨਾਂ ਮੰਗ ਕੀਤੀ ਕਿ ਅਜਿਹੇ ਗੀਤਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ, ਜੋ ਪੰਜਾਬ ਵਿੱਚ ਹਿੰਸਾ ਅਤੇ ਗੈਰ ਕਾਨੂੰਨੀ ਹਥਿਆਰਾਂ ਦੇ ਸੱਭਿਆਚਾਰ ਨੂੰ ਉਤਸ਼ਾਹਿਤ ਕਰ ਰਹੇ ਹਨ। ਧੰਨਵਾਦ।